ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਲਓ ਜੀ, ਜਿਹੜੇ ਅਕਸਰ ਬੇਜ਼ੁਬਾਨ ਜਾਨਵਰ ਹੁੰਦੇ ਨੇ, ਲੋਕੀ ਉਹਨਾਂ ਨੂੰ ਬਿਨਾਂ ਕਸੂਰ ਤੋਂ ਬਹੁਤ ਮਾਰਦੇ ਨੇ, ਤੇ ਇਹ ਕੁੱਤਾ ਤੁਸੀਂ ਦੇਖ ਸਕਦੇ ਹੋ, ਇਹਦੇ ਕਿਸੇ ਨੇ ਅੱਖ ਦੇ ਵਿੱਚ ਆ ਰੋੜਾ ਮਾਰਿਆ ਜੀ। ਆਹ ਦੇਖੋ, ਇਹਦੀ ਜਿਹੜੀ ਡੇਲੀ ਹੈ, ਡੇਲੀ ਨਿਕਲ ਗਈ ਵਿਚਾਰੇ ਦੀ। ਆਹ ਦੇਖੋ, ਕਿਉਂਕਿ ਇਹ ਇੱਕ ਰੋਟੀ ਦੇ ਟੁਕੜੇ ਵਾਸਤੇ ਘੁੰਮਦੇ ਨੇ ਘਰਾਂ ਦੇ ਵਿੱਚ, ਤਾਂ ਅਕਸਰ ਲੋਕੀ ਇਹਨਾਂ ਨੂੰ ਸੋਟੀਆਂ ਡੰਡੇ ਮਾਰਦੇ ਨੇ। ਇਹ ਬੇਜ਼ੁਬਾਨ ਜਿਹੜੇ ਜਾਨਵਰ ਹੁੰਦੇ ਨੇ, ਇਹ ਵੀ ਵਿਚਾਰੇ ਰੱਬ ਦੇ ਜੀ, ਆਪਣੇ ਵਰਗੀ ਓ ਜਾਨ ਹੁੰਦੀ ਹੈ ਇਹਨਾਂ ਦੇ ਵਿੱਚ। ਆ ਦੇਖੋ, ਕਿਸੇ ਨੇ ਇਹਦੀ ਅੱਖ ਦੇ ਉੱਤੇ ਰੋੜਾ ਮਾਰਿਆ ਜਾਂ ਕੋਈ ਸੋਟੀ ਮਾਰੀ, ਅੱਖ ਇਹਦੀ ਬਿਲਕੁਲ ਵਿਚਾਰੇ ਦੀ ਖਰਾਬ ਹੋ ਗਈ। ਆਹ ਦੇਖੋ, ਵਿੱਚੋਂ ਅੱਖ ਦੀ ਡੇਲੀ ਨਿਕਲ ਗਈ ਜੀ ਇਹਦੀ। ਪਲੀਜ਼ ਇੱਦਾਂ ਨਾ ਕਰੇ ਕਰੋ, ਬੇਜ਼ਬਾਨਾਂ ਨੂੰ ਨਾ ਮਾਰੇ ਕਰੋ। ਜੇਕਰ ਆਪਾਂ ਕੋਈ ਰੋਟੀ ਨਹੀਂ ਪਾਉਣੀ, ਦੁੱਧ ਨਹੀਂ ਪਾਉਣਾ ਇਹਨਾਂ ਨੂੰ, ਪਲੀਜ਼ ਇੱਦਾਂ ਨਾ ਮਾਰੇ ਕਰੋ। ਇਹ ਤਾਂ ਇੱਕ ਪਿਆਰ ਦੇ ਭੁੱਖੇ ਹੁੰਦੇ ਨੇ, ਲਾਡ ਬਹੁਤ ਕਰਦੇ ਨੇ ਇਹ। ਆਹ ਦੇਖੋ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬੇਜ਼ਬਾਨਾਂ ਨੂੰ ਇੱਦਾਂ ਨਾ ਮਾਰੇ ਕਰੋ। ਆਜਾ। ਆਹ ਦੇਖੋ, ਕਿਸੇ ਨੇ ਇਹਦੀ ਅੱਖ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਮਾਰਿਆ ਜੀ, ਕਿਉਂਕਿ ਇਹਨਾਂ ਨੂੰ ਵੀ ਤਕਲੀਫ ਹੁੰਦੀ ਆ ਆਪਣੇ ਵਾਂਗ ਹੀ। ਅਕਸਰ ਆਉਂਦੇ ਜਾਂਦੇ ਆਪਾਂ ਇਹਨਾਂ ਨੂੰ ਰੋਟੀ ਪਾ ਦਿੰਦੇ ਹਾਂ ਜੀ, ਬੁਰਕੀ ਗੇਰ ਦਿੰਦੇ ਹਾਂ, ਤਾਂ ਵਿਚਾਰੇ ਉਸੇ ਬੁਰਕੀ ਨਾਲ ਖਾ ਕੇ ਆਪਣਾ ਗੁਜ਼ਾਰਾ ਕਰ ਲੈਂਦੇ ਨੇ, ਜਿੰਨੀ ਕੁ ਮਿਲਦੀ ਹੈ ਇਹਨਾਂ ਨੂੰ। ਪਰ ਇੱਦਾਂ ਦੀਆਂ ਹਰਕਤਾਂ ਨਾ ਕਰੇ ਕਰੋ, ਕਿਉਂਕਿ ਇਹ ਚੀਜ਼ਾਂ ਦੀ ਆਪਾਂ ਨੂੰ ਵੀ ਸਜ਼ਾ ਉਹੀ ਜਿਹੀ ਮਿਲਣੀ ਹੈ ਜਿਹੇ ਜਿਹੀ ਆਪਾਂ ਕੰਮ ਕਰਾਂਗੇ, ਪਰਮਾਤਮਾ ਫਲ ਉੱਦਾਂ ਦਾ ਹੀ ਦਊਗਾ। ਜਿਹੋ ਜਿਹਾ ਆਪਾਂ ਬੀਜ ਬੀਜਾਂਗੇ, ਉਹੋ ਜਿਹਾ ਹੀ ਵੱਢਾਂਗੇ। ਇੱਦਾਂ ਨਾ ਕਰੇ ਕਰੋ ਬੇਜ਼ਬਾਨਾਂ ਨਾਲ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਹੈ ਜੀ ਸਾਰਿਆਂ ਦਾ।